ਭੈਣੇ, ਉਹ ਸਾਹਮਣੇ ਭੈਣੇ, ਜਪਨਾਮ, ਜਪਨਾਮ ਭੈਣੇ। ਹੋ ਮੈਂ ਫੋਨ ਕਰਿਆ ਤੇ?
ਫੋਨ ਤਾਂ ਮੈਂ ਕੀਤਾ ਸੀ ਕਮਲਿਆ, ਤੂੰ ਕਾਹਨੂੰ ਸਪੀਕਰ ਲਾ ਕੇ ਉੱਥੇ ਫਿਰਦਾ ਸੀ?
ਓਹੋ ਉਹ ਭੈਣੇ, ਤੂੰ ਤਾਂ ਬਾਹਲੀ ਗਊ ਆ, ਬਾਹਲੀ ਜ਼ਿਆਦਾ ਗਊ ਆ ਤੂੰ। ਮੈਂ ਤਾਂ ਸਾਰਾ ਪਿੰਡ ਤੇਰੇ ਨਾਲ ਜੋੜਿਆ। ਮੈਨੂੰ ਤਾਂ ਬੌਲਾ ਬੌਲਾ ਕਹਿੰਦੇ ਜਿੰਨਾ ਨਛੱਤਰ ਬੌਲਾ, ਮੇਰਾ ਕੰਮ ਹੀ ਇਹੋ ਜਿਹਾ ਕਰਤਾ, ਸਾਰਾ ਪਿੰਡ ਤੇਰੇ ਨਾਲ ਜੋੜਤਾ। ਮੈਂ ਰੇੜੂ ਵਿੱਚ ਹੁੱਕਾ ਦੇ ਦਿੱਤਾ, ਮੈਂ ਕਿਹਾ ਭਾਈ ਇਹ ਸੜਿਆ ਹੋਇਆ ਬੰਦਾ, ਇਹ ਦੂਜਾ ਵਿਆਹ ਕਰਾਈ ਪਿਆ, ਮੇਰੀ ਭੈਣ ਨੂੰ ਧੋਖਾ ਦਿੰਦਾ, ਸਾਨੂੰ ਧੋਖਾ ਦਿੰਦਾ ਇਹ।
ਨਛੱਤਰਾ, ਆਪਾਂ ਬੈਠ ਕੇ ਗੱਲ ਕਰ ਲੈਣੀ ਸੀ ਪੁੱਤ, ਤੂੰ ਕਾਹਨੂੰ ਉੱਥੇ ਇਦਾਂ ਕਰਦਾ ਸੀ?
ਆ ਮੈਂ ਬੈਠ ਕੇ ਗੱਲ ਕਰਨ ਵਾਲਾ ਤੂੰ ਹੈ ਹੀ ਨਹੀਂ। ਆਪ ਸਿੱਧੀ ਗੱਲ ਆ, ਮੈਂ ਇਹੋ ਜਿਹਾ ਹੱਤਿਆਚਾਰ ਦੇਖ ਨਹੀਂ ਸਕਦਾ, ਨਾ ਕੀਤਾ ਮੈਂ ਕਦੇ, ਨਾ ਮੈਂ ਦੇਖ ਸਕਦਾ।
ਉਹ ਤਾਂ ਹੁਣ ਤਪਿਆ ਪਿਆ ਪੂਰਾ ਤਾਂ।
ਹਾਂ, ਆ ਮੇਰਾ ਕੀ ਗੱਲ, ਮੈਂ ਰੱਬ ਲਿਖਾ ਨੂੰ ਮੇਰੀ ਡੇਰੇ 'ਚ ਗੱਲ ਹੋ ਗਈ ਪੱਤਰਕਾਰ ਨਾਲ, ਉਹ ਆਉਣਗੇ ਕਦੋਂ ਦਿਨਾਂ ਚ, ਫੋਟੋ ਲੈ ਕੇ ਜਾਣਗੇ ਉਹਦੀ ਬਣਾ ਕੇ, ਉਹਦੀ ਮੂਵੀ ਬਣ ਜੂਗੀ, ਨੈਟ ਤੇ ਪਈ।
ਕਾਹਨੂੰ ਤੂੰ ਐਦਾਂ ਦੇ ਪੰਗੇ ਲੈਣੇ ਸੀ?
ਮੈਂ ਅਖਬਾਰ, ਜਿੰਨਾ ਚਿਰ ਅਖਬਾਰ ਤੇ ਖਬਰ ਨਹੀਂ ਆਉਂਦੀ ਮੈਂ।
ਨਛੱਤਰਾ, ਇਹ ਪਾਪੀ ਬੰਦਾ ਹੈ, ਪਾਪੀ, ਇਹਨੂੰ ਨਾ ਛੇੜ, ਤਾਂ ਭਰਿੰਡਾਂ ਦਾ ਖੱਖਰ ਹੈ।
ਮੈਂ ਹੋਰ ਵੀ ਗੱਲ ਸੁਣ, ਮੈਂ ਇਹ ਵੀ ਕਿਹਾ ਪਿੰਡ ਵਾਲਿਆਂ ਨੂੰ, ਮੈਂ ਕਿਹਾ ਪਿੰਡ ਵਾਸੀਓ, ਜੇ ਤਾਂ ਪ੍ਰਸ਼ਾਸਨ ਇਹਨੂੰ ਫੜਦਾ ਹੈ, ਤਾਂ ਠੀਕ ਆ, ਜੇ ਨਹੀਂ ਫੜਦਾ ਮੈਂ ਫਿਰ ਰੇਲਾਂ ਰੋਕੂੰਗਾ, ਮੈਂ ਡੀਸੀ ਦਫ਼ਤਰ ਵੀ ਘੇਰੂੰਗਾ। ਮੈਂ ਨਾ ਨਾ ਮੇਰਾ ਮੈਂ ਇਕੱਲਾ ਨਹੀਂ ਸੀ, ਮੇਰੇ ਸਾਈਕਲ ਦੇ ਮੋਲਾ ਹੋ ਕੋਈ 400 ਬੰਦਾ ਮੇਰੇ ਮਗਰ ਸਾਈਕਲ ਤੇ, ਬਹੁਤ ਘੱਟ ਸੀਗਾ, ਬਹੁਤ ਜ਼ਿਆਦਾ। ਮੈਂ ਮੰਡੀ ਮੁੰਡੀ ਪੂਰੇ ਹੁੱਕੇ ਦੇ ਚੱਕ।
ਨਛੱਤਰਾ, ਇਹਨੇ ਤੇਰੀ ਜਾਨ ਦਾ ਬੈਰੀ ਬਣ ਜਾਣਾ, ਇਹਨੇ ਤੇਰੀ ਜਾਨ ਦਾ ਵੈਰੀ ਬਣ
ਆ ਮੈਂ ਕੱਲ ਮਰਦਾ ਤੇ ਮਰਦਾ, ਮੈਨੂੰ ਕੋਈ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ, ਪਰ ਮੈਂ ਮੇਰੀ ਭੈਣ ਦੇ ਇਕੱਲਾ ਵੀ ਨਹੀਂ ਸੁਣ ਸਕਦਾ ਮੈਂ ਧੋਖੇਬਾਜ਼ ਬੰਦੇ ਤੋਂ। ਮੈਂ ਜਦੋਂ ਤੇਰਾ ਫੋਨ ਆ ਗਿਆ, ਮੈਂ ਉਸੇ ਟਾਈਮ ਭੱਜ ਕੇ ਆਇਆ।
ਪਾਪੀ ਰੂਹ ਹੈ, ਪਾਪੀ ਰੂਹ।
ਉਹ ਦਾਰੂ ਪੀਂਦਾ, ਦਾਰੂ ਪੀ ਕੇ ਮੈਨੂੰ ਪਤਾ ਤੇ ਸਟਾਂ ਵੜਦਾ, ਹੋਰ ਕੁਛ ਨਹੀਂ।
ਮੇਰੀ ਗੱਲ ਸੁਣ ਲੈ।
ਹੁਣ ਮੂਹਰੇ ਨਾ ਹੋਈ।
ਬੱਬੂ ਦੇ ਪਾਪੇ, ਮੇਰੀ ਇੱਕ ਗੱਲ ਸੁਣ ਲੈ।
ਸੁਣਾ।
ਜਿਹੜੀ ਗੱਲ ਕਰਨੀ ਆ ਨਾ, ਨਛੱਤਰ ਨਾਲ ਮੂੰਹ ਨਾਲ ਕਰ, ਹੱਥ ਪੈਰ ਨਾ ਚਲਾਈ।
ਕਿਉਂ?
ਹਾਂ, ਮੂੰਹ ਨਾਲ ਗੱਲ ਕਰ ਲੈ, ਮੈਨੂੰ ਪਤਾ ਉਹਦੀ ਗਲਤੀ ਆ, ਮੂੰਹ ਨਾਲ ਗੱਲ ਕਰ ਤੂੰ।
ਤੂੰ ਅੱਜ ਤੈਨੂੰ ਮੈਂ ਇੱਕ ਦੱਸਦਾ, ਅੱਜ ਪਾਸੇ ਹੋ ਜਾ।
ਆਹ ਦੇਖ ਲੈ, ਜੇ ਤੂੰ ਉਸ ਬੰਦੇ ਦੇ ਮਾਰਤੀ ਨਾ।
ਫਿਰ ਭਾਈ ਮਾਰ ਦੂ, ਮਾਰ ਦੂ ਮੈਨੂੰ, ਇਹ ਮਾਰ ਦੂ। ਹੁਣ ਅੰਦਰ ਬੰਦ ਕਰ, ਇਹਨੂੰ ਅੰਦਰ ਬੰਦ ਕਰ, ਮੈਂ ਜਾਣਾ, ਮੈਂ ਤਾਂ ਘਰੇ ਜਾਣਾ।
ਉਹ ਡੇਰਾ ਪ੍ਰੇਮੀ ਆ, ਜਿਹੀ ਤੂੰ ਇਹਦੇ ਮਾਰਤੀ, ਜਿਹੀ ਨਿਰਾਲੇ ਬਾਬੇ ਦੇ ਡੰਗ ਮਾਰਤੀ। ਆਹ ਦੇਖ ਲੈ, ਪਹਿਲਾਂ ਮੇਰੀ ਲਾਸ਼ ਦੇ ਉੱਤੇ ਦੀ ਲੰਘ।
ਪੱਕੀ ਗੱਲ ਹੈ?
ਹਾਂ।
ਲੈ ਪਹਿਲਾਂ ਤੇਰੇ ਵਾਲੀ ਕਰਦਾ ਕੰਮ ਕਰਾਂ।
ਬੱਬੂ ਦੇ ਪਾਪੇ, ਮੇਰੀ ਗੱਲ ਸੁਣ ਲੈ।
ਸਾਈਡ ਤੇ ਹੋ ਜਾ।
ਮੇਰੀ ਗੱਲ ਸੁਣ ਲੈ।
ਸਾਈਡ ਤੇ ਹੋ ਜਾ ਬਸ।
ਮੂੰਹ ਨਾਲ ਗੱਲ ਕਰ ਲੈ ਨਛੱਤਰ ਨਾਲ।
ਤੈਨੂੰ ਮੈਂ ਕਿਹਾ ਸਾਈਡ ਤੇ ਹੋ ਜਾ। ਪਰਾਂ ਹੋ ਜਾ।
ਇੱਕ ਮਿੰਟ।
ਉਹ ਗੱਲ ਸੁਣ, ਪੂਰਾ ਪੂਰਾ ਮੈਂ ਪੈਰੀਂ ਪਿਆ ਤੇਰੇ, ਪੈਰੀਂ ਪਿਆ।
ਬਾਹਰ ਨਿਕਲ, ਖੜਾ ਹੋ ਜਾ।
ਬੜੇ ਭਾਈ।
ਖੜਾ ਹੋ ਜਾ।
ਮੈਂ ਤੇਰੇ ਪੈਰੀਂ ਪਿਆ।
ਮੇਰੀ ਗੱਲ ਸੁਣ।
ਨਛੱਤਰਾ, ਮੈਂ ਤੈਨੂੰ ਕਿਹਾ ਸੀ ਨਾ।
ਮੇਰੀ ਗੱਲ ਸੁਣ ਲੈ।
ਇਹ ਪਾਪੀ ਰੂਹ ਐ।
ਸੁਣ ਲੈ ਮੇਰੀ ਗੱਲ, ਜਿਹੜੇ ਪੀਰ ਪੈਗੰਬਰ ਆਉਂਦੇ ਨਰਾਲੇ ਨਰੂਲੇ ਨੂੰ ਧਿਆਉਣਾ, ਧਿਆ ਲੈ ਹੁਣ।
ਮੈਨੂੰ 24 ਘੰਟੇ ਦੇ ਦੇ, ਮੈਂ 24 ਘੰਟੇ ਝਾੜੂ, ਮੈਂ 24 ਘੰਟੇ ਝਾੜੂ, 24 ਘੰਟੇ ਦੇ।
24 ਘੰਟੇ ਨੂੰ 24 ਸਕਿੰਟ ਦਿੱਤੇ ਮੈਂ, ਮੇਰਾ ਤੜਕ ਦਾ ਵਧਿਆ ਪਿਆ ਬਲੱਡ, ਸਮਝ ਗਿਆ ਮੇਰੀ ਗੱਲ?
ਮੈਂ ਤੈਨੂੰ ਗੋਲੀ ਦੇ ਦਾਂਗੀ ਬਲੱਡ ਦੀ।
ਗੋਲੀ ਤਾਂ ਮੈਂ ਦੇਊ ਇਹਨੂੰ।
ਮੇਰਾ ਬਾਥਰੂਮ ਨਿਕਲ ਗਿਆ, ਮੇਰਾ ਪਜਾਮਾ ਚ।
ਨਛੱਤਰਾ।
ਧਿਆ ਲੈ ਜਿਹੜੇ ਪੀਰ ਪੂਰ ਤੇ ਹੋਣੇ ਤਾਂ।
ਮੈਂ ਕਿਹਾ ਸੀ।
ਮੇਰਾ ਬਾਥਰੂਮ ਨਿਕਲ ਗਿਆ।
ਤੇਰੇ ਸਾਰੇ ਪੀਰਾਂ ਦਾ ਹੱਲ ਮੇਰੇ ਕੋਲ ਆ।
ਮੇਰਾ ਬਾਥਰੂਮ ਨਿਕਲ ਗਿਆ, ਪਰਾਂ ਹੋ ਜਾ।
ਮੇਰੇ ਕੋਲ ਇਹੋ ਜਿਹਾ ਪੀਰ ਹੈ ਨਾ, ਜਿਹੜੇ ਤੇਰੇ ਪੀਰੇ ਦੀ ਟਾਪ ਚਕਾਊਗਾ ਹੁਣ।
ਕਾਹਨੂੰ ਜਵਾਕ ਨੂੰ ਮਾਰਨਾ? ਮੇਰੀ ਗੱਲ ਸੁਣ, ਮਰਿਆ ਸੱਪ ਆਪਣੇ ਗਲ ਨਾ ਪਾਈਂ। ਬੱਬੂ ਦੇ ਪਾਪੇ, ਮਰਿਆ ਸੱਪ ਆਪਣੇ ਗਲ ਨਾ ਪਾਈਂ।
ਮੈਂ ਮਾਂ ਦੀ ਤੇਰੀ।
ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ।
ਓ ਮੈਂ ਗੱਲ ਪੂਰਾ, ਮੇਰੀ ਗੱਲ ਤਾਂ ਸੁਣ। ਓ ਬੜੇ ਭਾਈ, ਓ ਮੇਰੀ ਗੱਲ ਤਾਂ ਸੁਣ ਲੈ। ਓ ਬੜੇ ਭਾਈ, ਓ ਪੂਰਾ ਗੱਲ ਤਾਂ ਸੁਣ। ਓ ਮੈਂ ਤਾਂ
ਛੱਡ ਦੇ, ਛੱਡ ਦੇ ਬੇਟਾ। ਕਾਹਨੂੰ ਪਾਪੀ ਨੂੰ? ਛੱਡ ਦੇ। ਓ ਮਾਰਤਾ ਮੈਨੂੰ। ਛੱਡ ਦੇ ਬੇਟਾ, ਨਾ ਮਾਰ। ਓ ਡੇਰਾ ਪ੍ਰੇਮੀਆ, ਨਾ ਮਾਰ। ਹਾਏ, ਛੱਡ ਦੇ। ਹਾਏ ਮਾਰਤਾ। ਹਾਏ ਮਾਰਤਾ। ਓਏ, ਓ ਭੂਰਿਆ, ਮਾਰਤਾ ਤੂੰ ਨਛੱਤਰ। ਹਾਏ ਨਛੱਤਰਾ, ਉੱਠ ਖੜ। ਹਾਏ ਮਾਰਤਾ, ਘੁੰਡ ਮੁੜ ਗਏ। ਹਾਏ ਨਛੱਤਰਾ, ਹਾਏ ਦੇਲਾ ਕਰਤੀਆਂ ਅੱਖਾਂ ਪੁੱਠੀਆਂ ਸਿੱਧੀਆਂ। ਹਾਏ ਨਾ ਮਾਰ, ਨਾ ਮਾਰ। ਹਾਏ ਨਛੱਤਰ, ਉੱਠ ਖੜ ਬੇ, ਵੇ ਨਛੱਤਰਾ, ਉੱਠ ਖੜ। ਹਾਏ ਵੇ ਭੂਰਿਆ, ਤੇਰਾ ਬਹਿ ਜਵੇ ਬੇੜਾ। ਹਾਏ ਨਛੱਤਰਾ, ਉੱਠ ਖੜ, ਉੱਠ ਖੜ ਮੇਰਾ ਪੁੱਤ। ਹਾਏ।
ਓ ਮੈਂ ਮੱਚ ਜਾਂ।
ਮਾਰਤਾ।
ਹਾਏ ਹਾਏ, ਕਰੰਟ ਲੱਗ ਗਿਆ ਭਾਬੀ।
ਕਰੰਟ ਕਾਹਨੂੰ ਲੱਗ ਗਿਆ? ਆਟੋ ਭੂਰੇ ਨੇ ਕੁੱਟਿਆ ਇਹਨੂੰ, ਸਪੀਕਰ ਲਾ ਲਾ ਰੌਲਾ ਪਾਉਂਦਾ ਸੀ, ਉਹਦੀ ਦਫਾ ਪੱਟਦਾ ਸੀ, ਦੂਜਾ ਵਿਆਹ ਕਰਾ ਲਿਆ, ਦੂਜਾ ਵਿਆਹ ਕਰਾ ਲਿਆ।
ਹਾਏ ਵੇ ਰੱਬਾ।
ਹਾਏ।
ਤੜਕੇ ਦੀ ਇਹਦੇ ਡੰਡਾ ਮਗਰ ਲੈ ਕੇ ਫਿਰਦੀ ਤੀ ਮੈਂ, ਵੀ ਘਰੇ ਵੜ ਜਾ, ਘਰੇ ਵੜ ਜਾ, ਕਾਹਨੂੰ ਤਾਂ ਆਪਦੀ ਕਵਾਸਤੀ ਲਿਆਉਣੀ ਆ, ਉਹੀ ਕੰਮ ਕਰਾ ਲਿਆ। ਹਾਏ ਵੇ ਰੱਬਾ।
ਵੇ ਉੱਠ ਖੜ ਨਛੱਤਰਾ।
ਮੈਨੂੰ ਕੀ ਪਤਾ ਤੀ ਵੀ ਇਹਦਾ ਮੋਰ ਹੀ ਬਣ ਜਾਊਗਾ।
ਹਾਂ। ਵਗ ਗਿਆ, ਵਗ ਗਿਆ।
ਹਾਏ ਵੇ ਰੱਬਾ, ਵਗ ਗਿਆ ਤਾਂ।
ਮੈਂ ਅੰਦਰ ਕਰਾ ਥਾਂ ਪਰ ਮਾਰ ਮੈਂ ਖਾਸੀਆਂ ਗਈਆਂ, ਮਨ ਸਾਹ ਦੱਬਣੇ ਪਏ ਮੈਨੂੰ।
ਹਾਏ।
ਵੇ ਨਛੱਤਰਾ।
ਬੇ ਤੂੰ ਤਾਂ ਮੇਰੀ ਜਾਨ ਹੀ ਕੱਢਤੀ ਤੀ।
ਤੇਰੀ ਜਾਨ ਨਿਕਲ ਗਈ ਤਾਂ ਆਪਣੀ ਜਾਨ ਦਾ ਆਪ ਵੈਰੀ ਬਣ ਗਿਆ।
ਤੂੰ ਆ ਫੋਮਾ ਕੀ ਖਾਣਾ, ਕੱਲਾ ਬੰਦਾ ਫਸ ਗਿਆ ਮੈਂ।
ਤੈਨੂੰ ਮੈਂ ਕਿਹਾ ਸੀ ਬੇ ਇਹ ਕੰਜਰ ਕੁੱਟਣ ਲੱਗਾ, ਦੇਖਦਾ ਨਹੀਂ, ਮੇਰੇ ਤਾਂ ਹੱਡ ਪੋਲੇ ਕੀਤੇ ਪਏ ਨੇ।
ਉਹਦੇ ਪਰ ਫੜਾ ਪਕੜ ਮੇਰਾ।
ਉੱਠ।
ਖੜਾ ਹੋ। ਨਾ ਤੈਨੂੰ ਕੀ ਲੋੜ ਪਈ ਤੀ, ਹੈਂ, ਮਗਜੌਲੀਆਂ ਮਾਰਨ ਦੀ? ਤੈਨੇ ਕੀ ਲੈਣਾ ਤੀ? ਮੈਨੂੰ ਐਂ ਤਾਂ ਦੱਸ ਵੀ ਤੈਂ ਲੈਣਾ ਕੀ ਤੀ?
ਹੈਂ?
ਖਾਸੀਆਂ ਮਾਰਤਾ, ਖਾਸੀਆਂ।
ਤੇਰੇ ਘਰੋਂ ਖਵਾਉਂਦਾ ਤੀ ਕੁਛ?
ਮੇਰਾ ਬਾਥਰੂਮ ਵਿੱਚ ਨਿਕਲ ਗਿਆ।
ਦੋ ਰੱਖੇ ਜਨਾਨੀਆਂ, ਚਾਰ ਰੱਖੇ ਜਨਾਨੀਆਂ। ਹਾਏ, ਬਹਿ ਜਾ, ਬਹਿ ਜਾ।
ਤੈਨੂੰ ਦੱਸ ਕੀ ਹੋ ਗਿਆ ਤੀ?
ਹਾਂ, ਮਰ ਗਿਆ, ਮਰ ਗਿਆ। ਉਹ ਮੇਰਾ ਬਾਥਰੂਮ ਵਿੱਚ ਨਿਕਲ ਗਿਆ ਮੈਂ।
ਜਿਹੇ ਜਿਹਾ ਚੱਜ ਕਰਦਾ ਨਾ, ਜਿਹੇ ਜਿਹਾ ਚੱਜ ਕਰਦਾ ਨਿਕਲਣਾ ਹੀ ਤੀ ਮੂਤ ਵਿੱਚ।
ਹਾਏ, ਇਹਦਾ ਕੁੱਟ ਖਾ ਖਾ ਨਿਕਲ ਗਿਆ ਮੂਤ। ਮੇਰਾ ਇਹਨੂੰ ਛਡਾਉਂਦੀ ਦਾ ਵਿੱਚੇ ਮੂਤ ਨਿਕਲ ਗਿਆ।
ਭਾਬੀ, ਤੈਨੂੰ ਕੀ ਦੱਸਾਂ, ਤੜਕੇ ਦਾ ਲੱਗਿਆ ਤੀ।
ਲੀਲਾ ਸਮਾਪਤ ਹੋ ਗਈ ਤੀ ਅੱਜ।
ਆ ਲੱਤਾਂ।
ਤੜਕੇ ਦਾ ਨਹੀਂ ਲੱਗਿਆ ਤੀ ਸਪੀਕਰ ਧਰ ਕੇ ਸਾਈਕਲ ਤੇ, ਹੈਂ? ਵੀ ਤੂੰ ਦੱਸ ਕੀ ਲੈਣਾ ਤੀਗਾ?
ਮੈਨੂੰ ਸਾਈਡ ਦਿਖਾ ਦੋ ਕਾਟੋ।
ਛਿੱਤਰ ਖਾਣ ਵਾਲੇ ਤਾਂ ਤੂੰ ਆਪ ਚੱਜ ਕਰਦਾ।
ਇੱਧਰ ਹੋ।
ਹੋ, ਮੈਨੂੰ ਰਾਜਾ ਬਾਬਾ ਦਿਖੀ ਜਾਂਦਾ ਬਸ। ਮੈਂ ਉਹਦੇ ਚਰਨਾਂ 'ਚ ਜਾ ਵੜ ਗਿਆ। ਹੋ ਬਾਬਾ ਜੀ।
ਹਾਏ।
ਹੋ ਪਰਮਾਤਮਾ, ਜਪ ਨਾਮ।
ਕੁਛ ਨਹੀਂ ਹੁੰਦਾ ਤੇ।
ਤੇਰੇ ਅੰਗ ਪੈਰ ਠੀਕ ਐ?
ਨਾ ਬਾਈ ਨਾ, ਹੁਣ ਨਾ ਕੁਛ ਕਹੀਂ।
ਨਾ ਮਰ।
ਬਾਈ, ਬਾਈ, ਬਾਈ ਨਾ। ਬੇ ਬਾਈ ਨਾ। ਬੇ ਬਾਈ।
ਹੈਂ?
ਦੇਖੀ ਹਾੜੇ, ਹਾੜੇ ਮੇਰਾ ਵੀਰ। ਨਾ, ਹਾਏ ਨਾ।
ਇਹਨੇ ਜੱਖਣਾ ਪੱਟਤੀ ਕਾਟੋ ਮੇਰੀ ਸਾਰੇ ਪਿੰਡ 'ਚ।
ਮੈਂ ਤਾਂ ਆਪ ਕਹਿਨੀ ਆ, ਕੰਜਰ ਨੂੰ ਕੀ ਲੋੜ ਪਈ ਤੀ? ਆ ਦੇਖ ਲੈ ਕੀ ਹੋ ਗਿਆ। ਤੂੰ ਮਰ ਜਾ, ਕੀ ਹੋ ਗਿਆ? ਵੇ ਕੀ ਹੋ ਗਿਆ ਤੈਨੂੰ? ਹਾਏ, ਹਾਏ, ਕੋਈ ਬਚਾ ਲਓ।
ਤੇਰੇ ਗਲ ਪੈਣਾ ਮੈਂ ਨਛੱਤਰ ਨੇ, ਤੇਰੇ ਗਲ।
ਵੇ ਬਚਾ ਲਓ ਕੋਈ।
ਵੇ ਨਛੱਤਰਾ, ਵੇ ਨਛੱਤਰਾ।
ਮੈਂ ਸੁਣਦਾ ਨਹੀਂ।
ਵੇਰੀਆ, ਗੱਡੀ ਗੁੱਡੀ ਮੰਗਾ ਲੈ ਕੋਈ।
ਹੇ ਬਾਬਾ ਜੀ, ਹੇ ਬਾਬਾ ਜੀ।
ਹਾਏ ਨਿਰਾਲੇ ਬਾਬੇ, ਤੂੰ ਹੀ ਰੱਖਣ ਵਾਲਾ ਨਛੱਤਰ ਨੂੰ। ਮੈਨੂੰ ਕੋਈ ਗਾਲ ਲਾਂਭਾ ਨਾ ਦਵਾ ਦੇਈਂ। ਪਿੰਡ ਦਾ ਜਵਾਈ ਭਾਈ ਆ।
ਪਾਣੀ, ਪਾਣੀ ਲੈ ਭਾਬੀ, ਪਾਣੀ।
ਪਿੰਡ ਦਾ ਜਵਾਈ ਭਾਈ ਆ।
ਬੇ ਤੈਨੂੰ ਕੀ ਲੋੜ ਪਈ ਤੀ, ਕੀ ਲੋੜ ਪਈ ਤੀ ਤੈਨੂੰ? ਐਂ ਤਾਂ ਦੱਸ ਦੇ ਮੈਨੂੰ।
ਉੱਚੀ ਨਾ ਬੋਲੋ ਮੇਰੇ ਕੋਲ, ਉੱਚੀ ਨਾ ਬੋਲੋ।
ਹਜੇ ਵੀ ਨਾ ਤੇਰੇ ਕੋਲ ਉੱਚੀ ਬੋਲਾਂ ਮੈਂ? ਆ ਕੀ ਚੱਜ ਕੀਤੇ ਨੇ ਤੂੰ?
ਮੇਰਾ ਦਿਲ ਦਾ ਹੁੰਦਾ।
ਤੇਰੇ ਉੱਚੀ ਬੋਲਣ ਨੇ ਤਾਂ ਸਾਨੂੰ ਇੱਥੇ ਤੱਕ ਲੈ ਆਂਦਾ। ਉੱਠ, ਉੱਠ। ਹਾਏ, ਹਾਏ, ਹਾਏ।
ਸੱਤ ਕੱਢਤੇ ਤੂੰ ਤਾਂ ਮੇਰੇ, ਸੱਤ ਨਹੀਂ ਕੱਢਤੇ, ਨਾਲੇ ਊਂ ਨਹੀਂ ਰਹੀ ਮਾੜੀ ਮੋਟੀ ਵੀ। ਪਿੰਡ ਚ ਅਗਲਾ ਕੀ ਸੋਚਦਾ ਹੋਊ?
ਕਾਟੋ, ਮੈਂ ਘਰੇ ਲੈ ਚਲੋ ਮੈਨੂੰ। ਮੈਨੂੰ ਘਰੇ ਲੈ ਚਲੋ, ਮੈਂ ਬਾਬਾ ਦੇ ਪਾਠ ਕਰਨਾ ਚਾਹੁੰਦਾ ਨਿਰਾਲੇ ਬਾਬੇ ਦਾ ਬਸ।
ਚੱਲ, ਹੋਰ ਕਿਤੇ ਨੂੰ ਉਰੇ ਛੱਡੂੰਗੀ ਛਿੱਤਰ ਖਾਣ ਨੂੰ? ਚੱਲ, ਚੱਲ, ਤੂੰ ਤਾਂ ਜਿਹੇ ਜਿਹੇ ਚੱਜ ਕਰਦਾ ਕਰਦਾ।
ਕਿਸੇ ਸਕੂਟਰ ਮੋਟਰਸਾਈਕਲ ਵਾਲੇ ਨੂੰ ਫੋਨ ਕਰ ਦੇ।
ਚੱਲ, ਚੱਲ, ਜਾਏ ਰੋਏ ਨੇ ਮਿੱਟੀ ਪਲੀਤ ਕਰ, ਨਾਲੇ ਆਪਦੀ ਕਰਾਉਂਦਾ ਫਿਰਦਾ ਹੈਗਾ। ਹੈਂ, ਦੱਸ ਤੂੰ ਜਮਾਈ ਭਾਈ ਐ ਇਸ ਪਿੰਡ ਦਾ, ਮਾੜੀ ਮੋਟੀ ਰੱਖ ਲੈ, ਤੂੰ ਤਾਂ ਜਮੀ ਨਹੀਂ ਰੱਖਦਾ, ਮੇਰੀ ਵੀ ਨਹੀਂ ਰੱਖਦਾ, ਨਾ ਮੇਰੇ ਪਿਓ ਦੀ ਰੱਖੀ। ਚੱਲ, ਖੜਾ ਹੋ, ਖੜਾ ਹੋ।
ਖਿਆਲ ਨਾਲ ਜਾਈਂ ਕਾਟੋ, ਜਾ ਕੇ ਫੋਨ ਕਰ ਦੇਈਂ।
ਕੋਈ ਨਾ ਭਾਬੀ, ਕੋਈ ਨਾ। ਹਾਏ ਵੇ ਰੱਬਾ।
ਹਾਏ, ਬਹੁਤ ਮਾਰੇਗਾ ਮੇਰੇ, ਬਹੁਤ ਮਾਰੇਗਾ ਬੇਈਮਾਨ ਪਾਪੀ। ਹੋ, ਪਾਪ ਢੋਲ ਜਾਂਦਾ ਹੈ ਪਰਮਾਤਮਾ। ਮੈਂ ਭਾਈ, ਮੈਂ ਕਹਿੰਦਾ ਘਰ ਉਜੜ ਦੇ। ਮੈਂ ਘਰ ਦੇਖਣਾ ਚਾਹੁੰਦਾ ਮੈਂ।
ਆਹ ਦੋ ਹੱਥ ਬੰਨ੍ਹੇ ਤੇਰੇ ਮੂਹਰੇ, ਨਾ ਅੱਡਿਆ ਕਰ ਝੋਲੀਆਂ, ਤਾਂ ਹੀ ਤਾਂ ਜੂਤ ਫਿਰਦਾ।
ਮਰੂਗਾ ਇਹ ਪਰਮਾਤਮਾ। ਇਹ ਗਊ ਦਾ ਮਾਰ ਗਿਆ ਨਾ, ਮਰੂ, ਮਰੂ ਪਾਪੀ, ਮੂਤ ਪੀਣਾ, ਸੁੱਤਾ ਪਿਆ ਰਹੇ, ਮੈਂ ਕਹਿੰਦਾ ਅਟੈਕ ਹੋ ਜਾਏ ਬੰਦੇ ਨੂੰ।